ਸੋ ਥੋੜਾ ਧਿਆਨ ਦਿਓ ਭਾਈ ਜੀ, ਜੇ ਹਿੰਦੂਆਂ ਲਈ ਰਾਮ ਰਾਮਚੰਦਰ ਨੇ ਤੇ ਸਿੱਖਾਂ ਲਈ ਰਾਮ ਰਮਿਆ ਪ੍ਰਮਾਤਮਾ ਹੈ। ਜੇ ਹਿੰਦੂਆਂ ਲਈ ਹਰੀ ਵਿਸ਼ਨੂੰ ਜੀ ਲਈ ਆਉਂਦਾ ਹੈ ਤੇ ਸਾਡੇ ਲਈ ਹਰੀ ਪਰਮਾਤਮਾ ਹੈ ਜਿਹੜਾ ਸਾਨੂੰ ਹਰਿਆਂ ਭਰਿਆਂ ਕਰਦਾ ਹੈ। ਇਹ ਤੁਹਾਨੂੰ ਸੌਖਾ ਕਰ ਦੇਵਾਂ। ਇੱਕ ਬਾਣੀ 'ਚ ਲਫ਼ਜ਼ ਆਉਂਦਾ ਪਾਕ। ਜੇ ਕਿਸੇ ਹਿੰਦੂ ਵੀਰ ਤੋਂ ਪੁੱਛੋ ਵੀ ਪਾਕ ਕੀ ਹੈ, ਪਾਕ ਸਾਲ ਕੀ ਹੈ, ਉਹ ਆਖੇਗਾ ਰਸੋਈ, ਹਿੰਦੀ ਸੰਸਕ੍ਰਿਤ ਵਿੱਚ ਰਸੋਈ। ਜੇ ਕਿਸੇ ਪੰਜਾਬੀ ਨੂੰ ਪੁੱਛੋ ਵੀ ਪਾਕ ਲਫ਼ਜ਼ ਕੀ ਹੈ ਪੰਜਾਬੀ 'ਚ ਦੱਸ, ਉਹ ਕਹਿੰਦਾ ਜਿਹੜੀ ਜ਼ਖਮ 'ਚ ਪਸ ਪੈਂਦੀ ਹੈ। ਤੇ ਜੇ ਕਿਸੇ ਮੁਸਲਮਾਨ ਵੀਰ ਨੂੰ ਪੁੱਛੋ ਵੀ ਫਾਰਸੀ ਵਿੱਚ ਪਾਕ ਕੀ ਹੈ, ਉਹ ਆਖੇਗਾ ਪਵਿੱਤਰ। ਅੱਲਾਹ ਪਾਕਮ ਪਾਕ ਹੈ ਅੱਲਾਹ। ਆਜੋ ਹਿੰਦੀ ਸੰਸਕ੍ਰਿਤ ਵਿੱਚ ਕਰੀ ਪਾਕ ਸਾਲ ਸੌਚ ਪਵਿੱਤਰਾ, ਹੁਣ ਲਾਵੋ ਭੋਗ ਹਰ ਰਾਏ। ਇੱਥੇ ਹੀ ਅਸੀਂ ਭੁਲੇਖਾ ਖਾ ਜਾਂਦੇ ਹਾਂ ਦਸਮ ਗ੍ਰੰਥ ਦੀ ਬਾਣੀ ਦਾ। ਅਲਫਾਜ਼ ਉਹਦਾ ਅਰਥ ਹੋਰ ਹੁੰਦਾ ਹੈ, ਅਸੀਂ ਉਹਨੂੰ ਕਿਸੇ ਬੰਨੇ ਲਾਉਨੇ ਆ। ਨੀਤ ਸਾਡੀ ਵਿੱਚ ਖੋਟ ਹੈ। ਜਿੱਦਾਂ ਗੁਰੂ ਗ੍ਰੰਥ ਸਾਹਿਬ ਦੇ ਲਫ਼ਜ਼ ਸ਼ਿਵ, ਸ਼ਕਤੀ, ਮਹਾਕਾਲ, ਸ਼ਿਵਜੀ ਆਦਿਕ, ਦੁਰਗਾ, ਬ੍ਰਹਮਾ ਇਹ ਪੜ੍ਹਦੇ ਆ ਨਾ, ਇਸੇ ਨੀਤ ਨਾਲ ਦਸਮ ਬਾਣੀ ਪੜ੍ਹੋ ਤੇ ਪਤਾ ਲੱਗ ਜਾਵੇਗਾ ਸਾਡੀ ਨੀਤ ਵਿੱਚ ਖੋਟ ਹੈ। ਅਸੀਂ ਪੰਥ ਨੂੰ ਦੋ ਧਿਰ ਬਣਾ ਕੇ ਰੱਖਣਾ ਚਾਹੁੰਦੇ ਵੀ ਲੜਦੇ ਰਹਿਣ, ਝਗੜਦੇ ਰਹਿਣ, ਇਕੱਠੇ ਹੋ ਜਾਣ। ਤੇ ਬਾਰਾਂ ਮਿਸਲਾਂ ਨੇ ਭਾਰਤ ਵਰਸ਼ ਹਿੰਦੁਸਤਾਨ ਤੇ ਰਾਜ ਕਰ ਲਿਆ ਸੀ। ਉਹ ਰਾਜ ਜਿਹੜਾ ਰਾਜਾ ਰਣਜੀਤ ਸਿੰਘ ਨੇ ਭੋਗਿਆ। ਫਿਰ ਇਹ ਖਿਲਰੇ ਹੀ ਰਹਿਣ ਤੇ ਚੰਗਾ, ਕੁਝ ਦਸਮ ਵਾਲੇ ਬਣਾ ਦਿਓ, ਕੋਈ ਆਦਿ ਬਾਣੀ ਵਾਲੇ ਬਣਾ ਦਿਓ। ਤੇ ਜੇ ਆਖੋ ਭਾਈ ਜੀ ਵਿਚਾਰ ਕਰ ਲਈਏ, ਵਿਚਾਰ ਤਾਂ ਹੀ ਕਰਨ ਜੇ ਕਿਸੇ ਭਾਸ਼ਾ ਦਾ ਗਿਆਨ ਹੋਵੇ। ਮਦਰ ਟੰਗ ਆਪਣੀ ਪੰਜਾਬੀ ਇਹਨਾਂ ਨੂੰ ਤੇ ਉਹ ਨਹੀਂ ਚੰਗੀ ਤਰ੍ਹਾਂ ਆਉਂਦੀ, ਤੇ ਅਰਬੀ ਫਾਰਸੀ ਸੰਸਕ੍ਰਿਤ ਬਾਰੇ ਕੀ ਦੱਸਣਗੇ ਆਪਾਂ ਨੂੰ ਇਹ। ਮਹਾਕਾਲ ਕਾਲਿਕਾ ਆਰਾਧੀ, ਕਾਲਕਾ ਵੀ ਕਾਲ ਕਰਨੇ ਵਾਲਾ। ਏਦਾਂ ਹੀ ਕਾਲਕਾ ਹਿੰਦੂ ਵੀਰ ਦੁਰਗਾ ਦੇਵੀ ਨੂੰ ਕਹਿ ਦਿੰਦੇ ਨੇ। ਇੱਥੇ ਸਾਡਾ ਅਰਥ ਕੀ ਹੈ? ਕਾਲਕਾ ਵੀ ਕਾਲ ਕਰਨੇ ਵਾਲੀ। ਜਿਵੇਂ ਸਾਡੇ ਰਾਮ ਰਮੇ ਨੇ, ਹਿੰਦੂਆਂ ਦੇ ਰਾਮ ਰਾਮਚੰਦਰ ਜੀ ਨੇ, ਬਸ ਉਸ ਹਿਸਾਬ ਨਾਲ ਦਸਮ ਬਾਣੀ ਨੂੰ ਪੜ੍ਹਦੇ ਵਿਚਾਰਦੇ ਸੋਚਿਆ ਕਰੋ, ਕਦੇ ਸ਼ੰਕਾ ਨਹੀਂ ਰਵੇਗਾ। ਮਹਾਕਾਲ ਕਾਲਕਾ ਆਰਾਧੀ, ਕਾਲਿਕਾ ਕਾਲਸ ਕਾਲੇ ਰੰਗ ਦੀ। ਇੱਥੇ ਕਾਲਕਾ ਤੋਂ ਭਾਵ ਅਸੀਮ ਸ਼ਕਤੀ। ਉਹ ਜਿਹੜਾ ਮਹਾਕਾਲ ਅਸੀਮ ਸ਼ਕਤੀ ਦੇ ਸਹਿਤ ਹੈ, ਪਾਤਸ਼ਾਹ ਕਹਿੰਦੇ ਮੈਂ ਆਰਾਧਨਾ ਕੀਤੀ ਉਹਦੀ। ਦੇਖੋ ਇੱਕ ਪੂਜਾ ਕਰਨ ਵਾਲੇ ਨੂੰ ਕੀ ਆਖੋਗੇ? ਪੁਜਾਰੀ।
ਭਾਵੇਂ ਉਹ ਬੀਬੀ ਹੋਵੇ ਤੇ ਭਾਵੇਂ ਮਰਦ ਹੋਵੇ। ਕਹਿੰਦੇ ਜੀ ਅਰਾਧੀ ਆਇਆ ਹੈ, ਸਾਧੀ ਆਇਆ ਹੈ, ਇਹ ਤੇ ਇਸਤਰੀ ਲਿੰਗ ਨੇ, ਤੇ ਕਾਲਕਾ ਫਿਰ ਇੱਥੇ ਇਸਤਰੀ ਹੈ, ਦੇਵੀ ਹੈ, ਤਾਂ ਅਰਾਧੀ ਲਿਖਿਆ। ਇਹਨਾਂ ਮੂਰਖਾਂ ਨੂੰ ਕੌਣ ਸਮਝਾਵੇ ਵੀ ਇਸਤਰੀ ਲਿੰਗ ਨਹੀਂ ਹੈ, ਪੂਜਾ ਕਰਨ ਵਾਲਾ ਪੁਜਾਰੀ ਹੁੰਦਾ। ਹੁਣ ਬਿਹਾਰੀ ਲਾਗੀ ਤੇ ਇਸਤਰੀ ਲਿੰਗ ਥੋੜਾ ਹੋ ਗਿਆ। ਇੱਥੇ ਪੁਜਾਰੀ ਬੀਬੀ ਲਈ ਥੋੜਾ ਆ ਰਿਹਾ ਹੈ, ਬੀਬੀ ਆ ਜਾਂ ਮਰਦ ਹੈ, ਦੋਵਾਂ ਲਈ ਜੋ ਵੀ ਪੂਜਾ ਕਰੇਗਾ ਉਹ ਗਿਆ ਜੀ ਪੁਜਾਰੀ। ਆ ਪਾਠ ਕਰ ਰਹੇ ਨੇ, ਜੇ ਕੋਈ ਬੀਬੀ ਪਾਠ ਕਰਦੀ ਹੋਵੇ ਤੇ ਫਿਰ ਪਾਠ ਕਰ, ਫਿਰ ਵੀ ਪਾਠੀ ਆਖਾਂਗੇ ਨਾ ਵੀ ਪਾਠੀ ਪਾਠ ਕਰਦੇ ਨੇ, ਤੇ ਜੇ ਮਰਦ ਕਰਦਾ ਹੈ ਤੇ ਫਿਰ ਵੀ ਪਾਠੀ। ਕਿ ਬੀਬੀ ਲਈ ਕੁਝ ਹੋਰ ਵਰਤੋਗੇ ਜਾਂ ਮਰਦ ਲਈ ਕੁਝ ਹੋਰ? ਪਾਠ ਕਰਨ ਵਾਲਾ ਪਾਠੀ, ਪੂਜਾ ਕਰਨ ਵਾਲਾ ਪੁਜਾਰੀ, ਏਦਾਂ ਹੀ ਆਰਾਧਨਾ ਕਰਨ ਵਾਲਾ ਆਰਾਧੀ ਹੁੰਦਾ ਹੈ, ਸਾਧਨਾ ਕਰਨ ਵਾਲਾ ਸਾਧੀ ਹੁੰਦਾ ਹੈ। ਸੋ ਐਸੇ ਲਫ਼ਜ਼ ਨੇ। ਕਈ ਵਾਰ ਕਾਵ ਰਚਨਾ ਦਾ, ਜਿਵੇਂ ਸਿੰਘ ਸਾਹਿਬ ਕਹਿ ਰਹੇ ਸੀ ਵੀ ਛੰਦਾਂ ਬਾਬਤ ਗਿਆਨ ਨਹੀਂ ਹੈ ਤਾਂ ਤਰਕ ਖੜਾ ਕਰਦੇ ਨੇ। ਦੀਨ ਦੁਨੀਆ ਦੇ ਮਾਲਕ ਤੇ ਆਪ ਬਾਣੀ ਵਿੱਚ ਕਹਿੰਦੇ ਨੇ, ਠਾਕੁਰ ਕਾ ਸੇਵਕ ਸਦਾ ਪੁਜਾਰੀ। ਕਹਿੰਦੇ ਮੈਂ ਪੁਜਾਰੀ ਬਣ ਕੇ ਰਹਿਣਾ ਖਸਮ ਦਾ। ਅੱਗੇ ਵੀ ਕਹਿੰਦੇ ਨੇ, ਏਕ ਨਾਮ ਕੋ ਥੀਓ ਪੁਜਾਰੀ। ਕੋਈ ਵੀ ਹੋ ਸਕਦਾ ਹੈ, ਮਰਦ ਹੈ ਜਾਂ ਇਸਤਰੀ ਹੈ। ਸੋ ਖਿਆਲ ਰੱਖਿਓ, ਪੂਜਾ ਕਰਨ ਵਾਲਾ ਪੁਜਾਰੀ, ਆਰਾਧਨਾ ਕਰਨ ਵਾਲਾ ਆਰਾਧੀ, ਪਾਠ ਕਰਨ ਵਾਲਾ ਪਾਠੀ। ਏਦਾਂ ਹੀ ਮਹਾਕਾਲ ਕਾਲਕਾ ਆਰਾਧੀ। ਸਪਤ ਸਿੰਘ ਤੇ ਬੰਦਗੀ ਕੀਤੀ ਮਹਾਰਾਜ ਕਹਿੰਦੇ ਮੈਂ ਮੈਂ ਆਰਾਧਨਾ ਕਰਦਾ ਰਿਹਾ, ਨਿਯਮ ਵਿੱਚ ਬਾਣੀ ਪੜ੍ਹਦਾ ਰਿਹਾ। ਅੱਛਾ, ਇਹ ਆਰਾਧੀ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ, ਫਿਰ ਕੀ ਕਰੋਗੇ ਹੁਣ? ਕੱਢ ਦਿਓਗੇ ਉੱਥੋਂ? ਰੋਜ਼ ਤੇ ਪੜ੍ਹਦੇ ਹੋ, ਜੇ ਸੁਖ ਦੇਹ ਤਾਂ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਗੁਰੂ ਗ੍ਰੰਥ ਸਾਹਿਬ ਧਿਆਨ ਨਾਲ ਪੜ੍ਹੇ ਹੁੰਦੇ ਨਾ ਤੇ ਦਸਮ ਤੇ ਸ਼ੰਕਾ ਹੀ ਕੋਈ ਨਹੀਂ, ਕਿਉਂਕਿ ਜੋ ਦਸਮ ਵਿੱਚ ਪੰਕਤੀਆਂ ਨੇ ਉਹ ਸਾਰੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਨੇ। ਅੱਗੇ ਆ ਜਾਓ, ਜੇ ਪਾਸ ਬਹਾਲੈ ਤਾਂ ਤੁਝੈ ਆਰਾਧੀ। ਹੁਣ ਕੀ ਕਰੋਗੇ? ਅੱਗੇ ਆ ਜਾਓ, ਇੱਥੇ ਹੀ ਬਸ ਨਹੀਂ, ਸਾਸ ਸਾਸ ਪਾਰ ਬ੍ਰਹਮ ਆਰਾਧੀ। ਜੋ ਪਾਰ ਹੈ, ਬ੍ਰਹਮ ਨੇ ਦੁਨੀਆ ਰਚੀ, ਜੋ ਬ੍ਰਹਮ ਦੀ ਇਸ ਰਚਨਾ ਤੋਂ, ਕਾਲ ਦੀ ਰਚਨਾ ਤੋਂ ਪਾਰ ਹੈ, ਜਿਹਨੂੰ ਮਹਾਕਾਲ ਕਿਹਾ ਗੁਰੂ ਗੋਬਿੰਦ ਸਿੰਘ ਨੇ, ਇੱਥੇ ਪਾਰ ਬ੍ਰਹਮ ਕਿਹਾ ਹੈ। ਅੱਗੇ ਆ ਜਾਓ, ਰੈਣ ਦਿਨਸ ਗੁਰ ਚਰਨ ਆਰਾਧੀ। ਇਹ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨੇ। ਕੀ ਕਰੋਗੇ ਹੁਣ?
ਕਰਨਾ ਕੁਝ ਵੀ ਨਹੀਂ, ਇਹੋ ਜਿਹੇ ਫਿਰ ਦੌੜ ਜਾਂਦੇ, ਪਿੱਛੇ ਰਾਹ ਰੱਖਿਆ ਹੁੰਦਾ। ਪਹਿਲਾਂ ਆਖਣਗੇ ਅਸੀਂ ਨਹੀਂ ਮੰਨਦੇ ਦਸਮ ਬਾਣੀ ਨੂੰ, ਤੇ ਫਿਰ ਜਦੋਂ ਵਿਚਾਰ ਕਰੋ ਤੇ ਆਉਂਦਾ ਜਾਂਦਾ ਕੁਝ ਨਹੀਂ। ਜਦੋਂ ਗੁਰੂ ਗ੍ਰੰਥ ਸਾਹਿਬ 'ਚ ਉਹੀ ਪੰਕਤੀਆਂ ਆ ਜਾਣ ਤੇ ਫਿਰ ਜਵਾਬ ਕੀ ਦੇਣ? ਜੇ ਆਖਣ ਅਸੀਂ ਇਹ ਵੀ ਨਹੀਂ ਮੰਨਦੇ ਤੇ ਸੰਗਤ ਨੇ ਢਾਹ ਲੈਣਾ, ਫਿਰ ਸੰਗਤ ਨੇ ਡਾਂਗ ਵਰਾਉਣੀ ਹੈ, ਫਿਰ ਦੌੜ ਉੱਠਦੇ ਨੇ ਲੋਕ। ਖੈਰ, ਉਥੇ ਕੀਤਾ ਕੀ ਹੈ? ਸਪਤ ਸ੍ਰਿੰਗ ਤੇ ਇਹ ਬਿਧ ਕਰਤ ਤਪੱਸਿਆ ਭਇਓ, ਦ્વੈਤੇ ਏਕ ਰੂਪ ਹਵੈ ਗਇਓ। ਕਹਿੰਦੇ ਮੈਂ ਅਕਾਲ ਪੁਰਖ ਦੀ ਆਰਾਧਨਾ ਕੀਤੀ, ਦੋ ਤੋਂ ਇੱਕ ਹੋ ਗਏ, ਦ્વੈਤ ਤੋਂ ਅਦਵੈਤ, ਰੱਬ ਤੇ ਮੈਂ ਇੱਕ ਹੋ ਗਏ। ਦੁਸ਼ਟ ਦਮਨ ਦੇ ਬੋਲ ਨੇ। ਦ્વੈ ਦਾ ਮਤਲਬ ਹੈ ਦੋ, ਦੋ ਫਾੜ, ਅਸੀਂ ਇੱਕ ਹੋ ਗਏ। ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਗੁਰੂ ਤੇ ਪਰਮੇਸ਼ਰ ਇੱਕ ਨੇ, ਤੇ ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਗੁਰੂ ਗੋਵਿੰਦ ਗੋਵਿੰਦ ਗੁਰੂ ਹੈ ਨਾਨਕ ਭੇਦ ਨਾ ਪਾਈ। ਮਹਾਰਾਜ ਕਹਿੰਦੇ ਇਹਨਾਂ ਦੋਵਾਂ ਦੇ ਦਰਮਿਆਨ ਕੋਈ ਫਰਕ ਨਹੀਂ ਹੈ। There is no difference between Guru Nanak and that Supreme Lord. ਰੱਬ ਤੇ ਗੁਰੂ ਨਾਨਕ ਵਿੱਚ ਫਰਕ ਕੋਈ ਨਹੀਂ ਹੈ। ਗੁਰ ਪਰਮੇਸ਼ਰ ਇੱਕ ਹੈ, ਸੱਚਾ ਸਾਹੋ ਜਗਤ ਵਣਜਾਰਾ। ਭਾਈ ਗੁਰਦਾਸ ਵੀ ਕਹਿੰਦੇ ਨੇ ਗੁਰੂ ਪਰਮੇਸ਼ਰ ਇੱਕ ਹੈ। ਸਮਾਂ ਆਇਆ, ਕਹਿੰਦੇ ਉਧਰ ਜਿਨ੍ਹਾਂ ਦੇ ਘਰ ਵਿੱਚ ਮੈਂ ਪ੍ਰਗਟ ਹੋਣਾ ਸੀ, ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ, ਬਾਬਾ ਬਕਾਲਾ ਬੈਠੇ ਹੋਏ, ਤਾਤ ਮਾਤ ਮੁਰ ਅਲਖ ਅਰਾਧਾ। ਅੱਛਾ ਮੰਨ ਲਓ ਜੇ ਕਿਸੇ ਹਿੰਦੂ ਵੀਰ ਨੇ, ਹਿੰਦੂ ਕਵੀ ਨੇ ਬਚਿੱਤਰ ਨਾਟਕ ਲਿਖਿਆ, ਤੁਸੀਂ ਕਹਿ ਦਿੱਤਾ ਵੀ ਕਾਲਕਾ ਦੇਵੀ ਹੈ, ਮਹਾਕਾਲ ਸ਼ਿਵ ਜੀ ਹੈ। ਪਰ ਹੁਣ ਹਿੰਦੂ ਕਵੀ ਇਹ ਕਿੱਦਾਂ ਲਿਖੇਗਾ ਵੀ ਤਾਤ ਮਾਤ ਮੁਰ ਅਲਖ ਅਰਾਧਾ ਬਹੁ ਵਿਧ ਜੋਗ ਸਾਧਨਾ। ਅਲਖ ਕੀ ਹੁੰਦਾ ਹੈ? ਅਲਖ ਕਹਿੰਦੇ ਨੇ ਅਦ੍ਰਿਸ਼ ਨੂੰ ਜੋ ਦਿਖਦਾ ਨਹੀਂ। ਹੁਣ ਸ਼ਿਵ ਜੀ ਮਹਾਰਾਜ ਦੁਨੀਆ ਤੇ ਆਏ, ਰਾਮਚੰਦਰ ਜੀ ਕ੍ਰਿਸ਼ਨ ਜੀ ਆਏ, ਉਹ ਦਿਖਦੇ ਰਹੇ ਕਿ ਨਹੀਂ ਦਿਖੇ ਲੋਕਾਂ ਨੂੰ? ਤੇ ਜੇ ਉਹ ਦਿਖਦੇ ਰਹੇ ਤਾਂ ਫਿਰ ਸ਼ਿਵ ਜੀ ਮਹਾਕਾਲ ਕਿਵੇਂ ਹੋ ਗਿਆ? ਮਹਾਕਾਲ ਤੇ ਦਿਖਦਾ ਨਹੀਂ ਹੈ, ਪਰਮਾਤਮਾ ਤੇ ਫੁੱਲਾਂ ਦੀ ਖੁਸ਼ਬੋਈ ਵਾਂਗੂ ਅਲਖ ਹੈ। ਜੇ ਹਿੰਦੂ ਕਵੀ ਹੁੰਦਾ ਕੋਈ ਇਹ ਵੀਰ, ਤੇ ਉਹ ਕਹਿੰਦਾ ਵੀ ਮੇਰੀ ਮਾਂ ਨੇ, ਮੇਰੇ ਪਿਓ ਨੇ ਵਿਸ਼ਨੂੰ ਨੂੰ ਅਰਾਧਿਆ, ਸ਼ਿਵ ਜੀ ਨੂੰ ਅਰਾਧਿਆ, ਅਲਖ ਲਫ਼ਜ਼ ਨਾ ਵਰਤਦਾ। ਆਖਣ ਲੱਗੇ ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ। ਇਹੀ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਹੈ, ਸਤਿਗੁਰ ਤੁਠੈ ਪਾਈਐ ਪੂਰਨ ਅਲਖ ਅਭੇਵ। ਪਰਮੇਸ਼ਰ ਨੂੰ ਅਲਖ ਕਿਹਾ ਜੋ ਸੁਰਤੀ ਬਿਰਤੀ ਦੀ ਪਕੜ ਵਿੱਚ ਇੱਥੇ ਨਹੀਂ ਆਉਂਦਾ, ਏਡਾ ਵੱਡਾ ਹੈ। ਬਹੁ ਵਿਧ ਜੋਗ ਸਾਧਨਾ ਸਾਧਾ। ਜੋਗ ਦੇ ਅਰਥ ਬੜੇ ਨੇ ਸਿੱਖਾ, ਧਿਆਨ ਦੇ।
ਵੈਸੇ ਜੋਗ ਕਿਹਾ ਜਾਂਦਾ ਹੈ ਪਤੰਜਲੀ ਰਿਸ਼ੀ ਦਾ ਮਨ ਨੂੰ ਇਕਾਗਰ ਕਰਨ ਦਾ ਦੱਸਿਆ ਸਾਧਨ, ਜਿਹੜੇ ਜੋਗੀ ਕਰਦੇ ਨੇ। ਆਪਣਾ ਇਹ ਵਿਸ਼ਾ ਨਹੀਂ ਹੈ। ਆਪਾਂ ਨੂੰ ਕਿਹਾ ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਸਿੱਖ ਜਗਤ ਵਿੱਚ ਜੋਗ ਕਿਹਾ ਗਿਆ ਹੈ ਅਕਾਲ ਪੁਰਖ ਦੇ ਨਾਮ ਵਿੱਚ ਜੁੜਨਾ। ਕੋਈ ਔਖੀ ਸਾਧਨਾ ਦੀ ਲੋੜ ਨਹੀਂ, ਜੋਗੀਆਂ ਵਾਂਗੂ ਵੀ ਪੋਠੇ ਟੰਗੇ ਜਾਓ, ਕੇਸ ਰੁੱਖਾਂ ਨਾਲ ਬੰਨ੍ਹ ਲਓ, ਠੰਡੇ ਜਲ ਵਿੱਚ ਖਲੋ ਜਾਓ, ਤਨ ਨੂੰ ਤਾਓ ਧੂਣੀਆਂ ਧਖਾ ਕੇ ਜੇਠ ਹਾੜ ਦੇ ਮਹੀਨੇ। ਇਹ ਤੰਗੀ ਦੇ ਨੂੰ ਨਹੀਂ ਕਿਹਾ ਪਾਤਸ਼ਾਹ ਨੇ। ਯੋਗ ਮਤ ਵਿੱਚ ਇਹ ਤੰਗੀ ਹੈ, ਸਰੀਰ ਨੂੰ ਤਾਓ। ਪਰ ਸਿੱਖ ਜਗਤ ਦੇ ਵਿੱਚ ਜੋਗ ਦਾ ਮਤਲਬ ਹੈ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਆਪਣੇ ਪਰਿਵਾਰ ਘਰ ਵਿੱਚ ਰਹਿੰਦਿਆਂ ਹੋਇਆਂ ਹੀ ਕਾਮ ਕ੍ਰੋਧ ਲੋਭ ਤੋਂ ਏਦਾਂ ਅਸੰਗ ਰਹੋ ਜਿੱਦਾਂ ਛੱਪੜ 'ਚ ਕਮਲ ਅਸੰਗ ਰਹਿੰਦਾ ਹੈ, ਤੇ ਰੱਬ ਦੇ ਗੀਤ ਗਾਓ ਪ੍ਰੇਮ ਦੇ ਨਾਲ। ਇੱਥੇ ਜੋਗ ਦਾ ਮਤਲਬ ਹੈ ਸਾਧਨਾ ਕਰਨੀ, ਬਾਣੀ ਪੜ੍ਹਨੀ। ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਬਿਧ ਜੋਗ ਸਾਧਨਾ ਸਾਧਾ। ਸਾਧਨਾ ਦਾ ਮਤਲਬ ਵੀ ਸਮਝਿਓ ਹੁਣ। ਇੱਥੇ ਜੋਗ ਤੋਂ ਕਹਿ ਦਿੰਦੇ ਅੱਛਾ ਜੀ, ਜੇ ਹਿੰਦੂ ਵੀਰ ਨੇ ਨਹੀਂ ਲਿਖੀ ਦਸਮ ਬਾਣੀ, ਫਿਰ ਕਿਸੇ ਜੋਗੀ ਨੇ ਲਿਖੀ ਹੋਣੀ ਹੈ। ਅੱਛਾ, ਹੁਣ ਜੋਗ ਲਫ਼ਜ਼ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਤੇ ਗੁਰੂ ਗ੍ਰੰਥ ਸਾਹਿਬ ਵੀ ਜੋਗੀ ਨੇ ਲਿਖਿਆ ਕਿ ਭਾਈ ਗੁਰਦਾਸ ਨੇ ਰਾਮਸਰ ਲਿਖਿਆ ਹੈ? ਕੀ ਆਖੋਗੇ? ਇੱਥੇ ਲਫ਼ਜ਼ ਕੀ ਆ ਰਿਹਾ ਹੈ? ਤੂੰ ਗੁਰ ਪ੍ਰਸਾਦ ਕਰ ਰਾਜ ਜੋਗ, ਤੇ ਜੋਗੀ ਨੇ ਲਿਖਿਆ ਹੋਇਆ ਨਹੀਂ। ਸਿੱਖੀ ਵਿੱਚ ਜੋਗ ਦਾ ਮਤਲਬ ਹੈ ਟਿਕਾ ਨਾਲ ਸਾਧਨਾ ਕਰਕੇ ਸਹਿਜ ਵਿੱਚ ਬਾਣੀ ਪੜ੍ਹਨੀ, ਤੇ ਜੋਗ ਤੋਂ ਭਾਵ ਹੈ ਫਿਰ ਹੌਲੀ ਹੌਲੀ ਪੜ੍ਹਦਿਆਂ ਪੜ੍ਹਦਿਆਂ ਇੱਕ ਦਿਨ ਰੱਬ ਨਾਲ ਜੋਗ ਹੋ ਜਾਂਦਾ ਹੈ, ਜੁੜ ਜਾਈਦਾ ਹੈ। ਸੋ ਮਹਾਰਾਜ ਕਹਿੰਦੇ ਨੇ ਸਾਧਨਾ, ਸਾਧਨਾ ਦਾ ਮਤਲਬ ਦਰੁਸਤ ਕਰਨਾ, ਸੰਵਾਰਨਾ, ਅਭਿਆਸ ਕਰਨਾ। ਕਹਿੰਦੇ ਮੈਂ ਅਭਿਆਸ ਕੀਤਾ ਉੱਥੇ ਇੱਕ ਨਿਯਮ ਵਿੱਚ ਬੱਝ ਕੇ ਰੱਬ ਦੇ ਗੀਤ ਗਾਏ ਮੈਂ। ਏਦਾਂ ਹੀ ਮੇਰੇ ਆਉਣ ਵਾਲੇ ਸਮੇਂ ਵਿੱਚ ਜੋ ਮਾਪੇ ਨੇ ਉਹ ਕਰ ਰਹੇ ਨੇ, ਔਰ ਮਾਂ ਵੀ ਕਰ ਰਹੀ ਹੈ ਸਾਧਨਾ ਪਿਤਾ ਦੇ ਨਾਲ। ਤਾਤ ਮਾਤ ਮੁਰ ਅਲਖ ਅਰਾਧਾ, ਤਾਤ ਤੇ ਮਾਤ ਦੋਵੇਂ ਨੇ। ਬਹੁ ਬਿਧ ਜੋਗ ਸਾਧਨਾ ਸਾਧਾ, ਤਿਨ ਜੋ ਕਰੀ ਅਲਖ ਕੀ ਸੇਵਾ। ਨਾ ਲਖੇ ਜਾਣ ਵਾਲੇ ਪ੍ਰਮਾਤਮਾ ਦੀ ਸਾਧਨਾ ਕੀਤੀ, ਤਾਂ ਤੇ ਭਏ ਪ੍ਰਸੰਨ ਗੁਰਦੇਵਾ, ਤੇ ਸਭਨਾਂ ਦੇ ਗੁਰਦੇਵ ਅਕਾਲ ਪੁਰਖ ਖੁਸ਼ ਹੋ ਗਏ।
ਆਖਣ ਲੱਗੇ, ਜਦੋਂ ਪ੍ਰਸੰਨ ਹੁੰਦੇ ਨੇ ਨਾ, ਦਾਤ ਉਦੋਂ ਮਿਲਦੀ ਹੈ। ਜਦੋਂ ਬਾਪੂ ਨਾਨਕ ਨਿਰੰਕਾਰੀ ਖੁਸ਼ ਹੋਵੇ, ਝੋਲੀ ਉਦੋਂ ਭਰਦੀ ਹੈ। ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਜੇ ਝੋਲੀਆਂ ਚਾਹੁੰਦਾ ਹੈ ਭਰੀਆਂ ਰਹਿਣ ਤੇ ਗੁਰੂ ਨਾਨਕ ਨੂੰ ਖੁਸ਼ ਕਰ ਲੈ। ਕਹਿੰਦੇ ਸਮਾਂ ਆਇਆ, ਅਕਾਲ ਪੁਰਖ ਨੇ ਸਾਨੂੰ ਸੱਦਿਆ ਵੀ ਤੁਹਾਨੂੰ ਐ ਦੁਸ਼ਟ ਦਮਨ, ਇਹ ਜਾਮਾ ਛੱਡ ਕੇ ਅਗਲਾ ਜਾਮਾ ਗੁਰੂ ਨਾਨਕ ਦੇ ਘਰ ਧਾਰਨਾ ਪੈਣਾ ਹੈ। ਸਾਨੂੰ ਸੱਦਿਆ, ਮਾਤ ਲੋਕ ਸਪਤ ਸ੍ਰਿੰਗ ਤੇ ਬੰਦਗੀ ਕਰ ਰਹੇ ਸੀ, ਅਕਾਲ ਪੁਰਖ ਨੇ ਸਾਨੂੰ ਸੱਚਖੰਡ ਸੱਦ ਲਿਆ। ਤਿਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੂ ਮਹਿ ਲੀਆ। ਕਹਿੰਦੇ ਮੈਂ ਫਿਰ ਕਲਯੁਗ ਦੇ ਵਿੱਚ ਦੂਸਰਾ ਜਨਮ ਲਿਆ ਦੁਸ਼ਟ ਦਮਨ ਤੋਂ ਬਾਅਦ। ਮਹਾਰਾਜ ਦੀ ਆਗਿਆ ਵਿੱਚ ਜਦੋਂ ਭੇਜਣ ਲੱਗੇ ਨਾ ਮੈਨੂੰ ਦੁਨੀਆ ਤੇ, ਕਹਿੰਦੇ ਮੈਂ ਕਿਹਾ ਜੀ ਮੇਰਾ ਚਿੱਤ ਨਹੀਂ ਕਰਦਾ। ਚਿਤ ਨਾ ਭਇਓ ਹਮਰੋ ਆਵਨ ਕਹੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਹਿ। ਜਿਉ ਤਿਉ ਪ੍ਰਭ ਹਮਕੋ ਸਮਝਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਂ ਕਿਹਾ ਨਹੀਂ, ਮੈਂ ਤੁਹਾਨੂੰ ਛੱਡ ਕੇ ਆਪਣੇ ਨਿਰਗੁਣ ਸਰੂਪ ਨੂੰ ਨਹੀਂ ਜਾਣਾ। ਤੇ ਪ੍ਰਮਾਤਮਾ ਕਹਿੰਦੇ ਜਾਣਾ ਪੈਣਾ ਹੈ, ਇਹਦਾ ਇੱਕ ਕਾਰਨ ਹੈ। ਮੈਨੂੰ ਸਮਝਾ ਕੇ ਦੁਨੀਆ ਤੇ ਭੇਜਣ ਲੱਗੇ ਨੇ ਤੇ ਕੀ ਸਮਝਾਉਂਦੇ ਨੇ, ਇਹ ਬੜੀ ਲੰਮੀ ਰਚਨਾ, ਮੈਂ ਸੰਖੇਪ ਵਿੱਚ ਕਹਿ ਦਵਾਂ। ਕਹਿੰਦੇ ਜਬ ਪਹਿਲੇ ਹਮ ਸ੍ਰਿਸ਼ਟ ਬਨਾਈ, ਦੈਤ ਰਚੇ ਦੁਸ਼ਟ ਦੁਖਦਾਈ। ਦੈਂਤ ਬਣਾਏ, ਦੇਵਤੇ ਬਣਾਏ। ਗੱਲ ਕਾਹਦੀ, ਜਿਸ ਨੂੰ ਵੀ ਤਾਕਤ ਦਿੱਤੀ ਉਹ ਆਪਣੀ ਪੂਜਾ ਕਰਵਾਉਣ ਲੱਗ ਪਿਆ, ਮੈਨੂੰ ਕਿਸੇ ਨੇ ਯਾਦ ਹੀ ਨਾ ਕੀਤਾ। ਕਹਿੰਦੇ ਵੇਖੋ, ਮੈਂ ਮਹਾਦੇਵ ਦੇਵਤਿਆਂ ਚੋਂ ਮਹਾਨ ਸ਼ਿਵ ਜੀ ਨੂੰ ਬਣਾਇਆ, ਮਹਾਦੇਵ ਨੂੰ। ਕਹਿੰਦੇ ਮਹਾਦੇਵ ਅਚੁੱਤ ਕਹਾਇਓ, ਬਿਸ਼ਨ ਆਪ ਹੀ ਕੋ ਠਹਿਰਾਇਓ। ਮਹਾਦੇਵ ਜੀ ਨੇ ਕੀ ਕੀਤਾ? ਮੈਂ ਕਿਹਾ ਦੁਨੀਆ ਤੇ ਜਾਓ, ਮੇਰਾ ਨਾਮ ਜਪਾਓ, ਰੱਬ ਦੇ ਗੀਤ ਗਵਾਓ, ਤੇ ਉਹ ਆਪਣੇ ਆਪ ਨੂੰ ਅਚੁੱਤ ਕਹਾਉਣ ਲੱਗ ਪਏ। ਅਚੁੱਤ ਦਾ ਮਤਲਬ ਹੈ ਅਡਿੱਗ, ਜਿਹੜਾ ਡਿੱਗਦਾ ਨਹੀਂ, ਮਰਦਾ ਨਹੀਂ। ਕਹਿੰਦੇ ਅੱਗੇ ਵਿਸ਼ਨ ਆਪ ਹੀ ਕੋ ਠਹਿਰਾ, ਵਿਸ਼ਨੂੰ ਜੀ ਨੂੰ ਬਣਾਇਆ, ਉਹ ਕਹਿੰਦਾ ਮੈਂ ਹੀ ਸਭ ਕੁਝ ਹਾਂ। ਮਹਾਰਾਜ ਕਹਿੰਦੇ ਮਹਾਦੇਵ ਵਿਸ਼ਨੂੰ ਨੇ ਆਪਣਾ ਨਾਮ ਛਪਾਇਆ, ਅਚੁੱਤ ਜੋ ਡਿੱਗੇ ਨਾ, ਆਪਣੇ ਆਪ ਨੂੰ ਅਚੁੱਤ ਅਖਵਾਇਆ। ਕਹਿੰਦੇ ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ, ਪ੍ਰਭ ਕੋ ਪ੍ਰਭੂ ਨਾ ਕਿਨਹੂ ਜਾਣਾ। ਫਿਰ ਬ੍ਰਹਮਾ ਜੀ ਬਣਾਏ, ਉਹ ਬ੍ਰਹਮਾ ਜੀ ਕਹਿੰਦੇ ਮੈਂ ਹੀ ਪਾਰ ਬ੍ਰਹਮਾ, ਦੁਨੀਆ ਬਣਾਉਣਾ ਹੈ।
ਮਹਾਰਾਜ ਕਹਿੰਦੇ ਅਸਲ ਪ੍ਰਭੂ ਨੂੰ ਕਿਸੇ ਨੇ ਜਾਣਿਆ ਹੀ ਨਾ, ਪਹਿਚਾਣਿਆ ਹੀ ਨਾ। ਸਭ ਤੇ ਆਪਣਾ ਨਾਮ ਜਪਾਇਓ, ਸਤ ਨਾਮ ਕਾਹੂ ਨਾ ਦ੍ਰਿੜਾਇਓ। ਸਾਰਿਆਂ ਆਪਣਾ ਨਾਮ ਜਪਾਇਆ, ਰੱਬ ਦਾ ਨਾਮ ਜਪਾਇਆ ਹੀ ਨਾ। ਤਪ ਸਾਧਤ ਹਰ ਮੋਹਿ ਬੁਲਾਇਓ, ਇਮ ਕਹਿ ਕੇ ਇਹ ਲੋਕ ਪਠਾਇਓ। ਮੈਨੂੰ ਇਉਂ ਕਹਿ ਕੇ ਭੇਜਿਆ ਵੀ ਜਾ ਜਾ ਕੇ ਪੰਥ ਚਲਾ, ਸਿੱਖ ਪੰਥ ਤੇ ਚੱਲ ਹੀ ਰਿਹਾ, ਜਾ ਸਿੰਘਾਂ ਦੇ ਪੰਥ ਵਿੱਚ ਬਦਲ ਇਸ ਨੂੰ। ਕਹਿੰਦੇ ਮੈਂ ਕਿਹਾ ਜੀ ਵੇਖੋ ਇੱਕ ਰਸਤਾ ਚੱਲਦਾ ਹੈ, ਤੇ ਜਦੋਂ ਇੱਕ ਰਸਤਾ ਚੱਲੇ ਨਾ, ਉਸ ਰਸਤੇ ਨੂੰ ਬੰਦ ਕਰਕੇ ਨਵਾਂ ਰਸਤਾ ਚਲਾਉਣਾ ਬੜਾ ਔਖਾ ਹੈ। ਆ ਮੰਨ ਲਓ ਸਾਰਾ ਸ਼ਹਿਰ ਇਸ ਰਸਤੇ ਲੰਘਦਾ, ਤੁਸੀਂ ਕੱਲ੍ਹ ਨੂੰ ਫਾਟਕ ਲਾ ਕੇ ਆਖੋ ਵੀ ਇਹਦੀ ਲੰਘਣ ਨਹੀਂ ਦੇਣਾ, ਉੱਤੋਂ ਦੀ ਆਓ, ਤੇ ਡਾਂਗ ਖੜਕੇਗੀ ਕਿ ਨਹੀਂ? ਅਜ਼ਮਤ ਵਿੱਚੋਂ ਕੁਝ ਕਿਣਕਾ ਕਰਾਮਾਤ ਦਾ ਆਪਣੇ ਖਾਸ ਪਿਆਰਿਆਂ ਨੂੰ ਦੇ ਕੇ ਦੁਨੀਆ ਤੇ ਭੇਜਦਾ ਸੀ ਵੀ ਹਾਲਾਤ ਕਾਬੂ ਕਰੋ, ਅਰਿਸ਼ਟਾਂ ਦਾ ਪਾਪਾਂ ਦਾ ਖਾਤਮਾ ਕਰੋ। ਤੇ ਤੁਹਾਡੀ ਜ਼ਿੰਮੇਵਾਰੀ ਵੱਡੀ ਹੈ। ਮੈਂ ਤੇ ਇਹੀ ਕਹਿ ਸਕਦਾ ਤੁਹਾਨੂੰ ਮੈਂ ਕੀ ਕਰਾਮਾਤ ਦਵਾਂ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੈ ਕਹਿ ਸਾਜਾ। ਮੈਂ ਤੈਨੂੰ ਆਪਣਾ ਸੁਪੁੱਤਰ ਬਣਾਇਆ ਹੈ, ਆਪਣਾ ਰੂਪ ਬਣਾਇਆ ਹੈ, ਤੇ ਪਿਓ ਦੀ ਸਾਰੀ ਜਾਇਦਾਦ ਹੀ ਪੁੱਤਰਾਂ ਦੀ ਹੁੰਦੀ ਹੈ। ਮੇਰੀ ਸਾਰੀ ਕਰਾਮਾਤ ਤੇਰੀ ਹੈ। ਇਹਨੂੰ ਬਾਣੀ ਨੇ ਕੀ ਕਿਹਾ? ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ। ਆਪ ਖੁਦਾ ਗੁਰੂ ਨਾਨਕ ਬਣ ਕੇ, ਗੁਰੂ ਗੋਬਿੰਦ ਸਿੰਘ ਬਣ ਕੇ ਆਇਆ। ਕੀ ਲੈ ਕੇ ਆਇਆ? ਕਲਾਧਾਰ। ਕਲਾ ਕਰਾਮਾਤ ਨੂੰ ਕਹਿੰਦੇ ਨੇ, ਅਜ਼ਮਤ ਨੂੰ, ਸਪਿਰਚੁਅਲ ਪਾਵਰਸ। ਆਖਣ ਲੱਗੇ ਮੈਂ ਤੈਨੂੰ ਆਪਣਾ ਸੁਪੁੱਤਰ ਬਣਾ ਕੇ ਨਿਵਾਜਿਆ ਹੈ, ਜਾਂ ਸਾਰੀ ਅਜ਼ਮਤ ਦਾ ਮਾਲਕ ਹੈ। ਇਹਨੂੰ ਏਦਾਂ ਵੀ ਕਿਹਾ ਬਾਣੀ ਨੇ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਨੈ ਸਵਾਰਿਆ। ਪੂਰੀ ਕਰਾਮਾਤ ਦਿੱਤੀ ਆਪਣੀ। ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੈ ਕੋ ਸਾਜਾ। ਜਾਹੇ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਜਾਓ ਦੁਨੀਆ ਤੇ ਧਰਮ ਨੂੰ ਪਰਪੱਕ ਕਰੋ। ਕਬੁੱਧ ਗਲਤ ਬੁੱਧੀ ਜਿਹੜੀ ਲੋਕਾਂ ਦੀ ਹੈ, ਪੁੱਠੇ ਕਰਮ ਕਰਦੇ ਨੇ, ਕ੍ਰਿਤ ਨੂੰ ਪੂਜਦੇ ਨੇ, ਕਰਤੇ ਨੂੰ ਛੱਡ ਕੇ। ਸਾਰਿਆਂ ਲੋਕਾਂ ਨੂੰ ਕਰਤੇ ਨਾਲ ਜੋੜੋ, ਸਿੱਧੇ ਰਸਤੇ ਤੋਰਨਾ ਕਰੋ। ਤੁਸੀਂ ਕਿਹੜਾ ਧਰਮ ਚਲਾਉਣਾ ਹੈ? ਬਾਣੀ ਕਹਿੰਦੀ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹੋਰ ਕਿਸੇ ਦੀ ਪੂਜਾ ਨਹੀਂ ਕਰਨੀ, ਕੇਵਲ ਅਕਾਲ ਪੁਰਖ ਦੀ। ਇਹ ਧਰਮ ਚਲਾਉਣਾ ਹੈ, ਇਹੀ ਸ੍ਰੇਸ਼ਟ ਹੈ ਦੁਨੀਆ 'ਚ। ਕਹਿੰਦੇ ਇਹ ਧਰਮ ਚਲਾਉਣਾ ਹੈ। ਨਾ ਹੈ ਬਿਲਮ ਧਰਮੰ ਬਿਲਮ ਪਾਪੰ। ਪੁੱਠਾ ਕਰਮ ਨਾ ਕੋਈ ਕਰੇ, ਚੰਗਾ ਕਰਮ ਕਰੇ। ਇਹ ਹੱਥ ਕਿਸੇ ਦੇ ਗਿਰੇਬਾਨ ਨੂੰ ਦਬਾਉਣ ਲਈ ਨਾ ਉੱਠਣ, ਇਹ ਪਰਉਪਕਾਰ ਲਈ ਉੱਠਣ।
ਕਦਮ ਕੋਈ ਬੁਰਾ ਨਾ ਪੁੱਟੇ, ਚੰਗੇ ਕਦਮ ਪੁੱਟੇ, ਲੋਕਾਈ ਨੂੰ ਸਿੱਧੇ ਰਸਤੇ ਪਾਓ। ਮਹਾਰਾਜ ਪਾਤਸ਼ਾਹ ਕਹਿੰਦੇ ਮੈਂ ਧਰਮ ਚਲਾਉਣ ਲਈ ਆਇਆ ਹਾਂ, ਦੁਨੀਆ ਤੇ ਮੈਨੂੰ ਪਰਮਾਤਮਾ ਦੇ ਹੁਕਮ ਵਿੱਚ ਆਉਣਾ ਪਿਆ। ਕਬੁੱਧ ਦਾ ਮਤਲਬ ਹੈ ਪੁੱਠੀ ਬੁੱਧੀ, ਖੋਟੀ ਮੱਤ, ਮੂਰਖਤਾ, ਪੁੱਠਾ ਕਰਮ ਕਰਨਾ। ਮੈਂ ਪੁੱਠੇ ਕਰਮਾਂ ਤੋਂ ਲੋਕਾਂ ਨੂੰ ਹਟਾਉਣ ਆਇਆ ਹਾਂ। ਕਹਿੰਦੇ ਫਿਰ ਮੈਂ ਕੀ ਕਰਦਾ ਜਦੋਂ ਹੁਕਮ ਸੀ, ਠਾਂਡ ਪਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ। ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹੇ ਹੋ ਜਗ ਮਾਹੇ। ਕਹਿੰਦੇ ਮੈਂ ਹੱਥ ਜੋੜ ਕੇ ਖਲੋ ਗਿਆ, ਠੀਕ ਹੈ, ਪੰਥ ਚਲੈ ਤਬ ਜਗਤ ਮੈਂ ਜਬ ਤੁਮ ਕਰੋ ਸਹਾਇ, ਤੇਰੀ ਸਹਾਇਤਾ ਨਾਲ ਕਰਾਮਾਤ ਨਾਲ ਪੰਥ ਚੱਲੇਗਾ। ਕਹਿੰਦੇ ਜਬ ਆਇਸ ਪ੍ਰਭ ਕੋ ਭਇਓ ਜਨਮ ਧਰਾ ਜਗ ਆਏ, ਅਬ ਮੈਂ ਕਥਾ ਸੰਖੇਪ ਤੇ ਅਬਹੂ ਕਹਿਤ ਸੁਨਾਏ। ਕਹਿੰਦੇ ਮੈਂ ਹੁਣ ਸੰਖੇਪ ਵਿੱਚ ਹੀ ਕਥਾ ਸੁਣਾਵਾਂ, ਸਾਰੀ ਸੁਣਾਵਾਂਗਾ ਗ੍ਰੰਥ ਬਹੁਤ ਵੱਧ ਜਾਵੇਗਾ। ਮਹਾਰਾਜ ਆਖਣ ਲੱਗੇ ਸਾਨੂੰ ਆਗਿਆ ਹੋ ਗਈ, ਦੁਨੀਆ ਤੇ ਆਉਣਾ ਪਿਆ। ਔਰ ਮਹਾਰਾਜ ਪ੍ਰਗਟ ਕਿੱਥੇ ਹੋਏ ਹੋ ਤੁਸੀਂ? ਕਹਿੰਦੇ ਸਾਡੇ ਮਾਤਾ ਪਿਤਾ ਨਾ ਮੁਰ ਪਿਤ ਪੁਰਬ ਕੀਅਸ ਪਿਆਨਾ ਭਾਂਤ ਭਾਂਤ ਕੇ ਤੀਰਥ ਨਾਨਾ। ਮੇਰੇ ਪਿਤਾ ਜੀ ਬੜੇ ਤੀਰਥਾਂ ਤੇ ਗਏ। ਹੁਣ ਤੁਸੀਂ ਆਖੋਗੇ ਇਹ ਕਿਸੇ ਹਿੰਦੂ ਵੀਰ ਨੇ ਲਿਖਿਆ, ਤੀਰਥਾਂ ਦੀ ਗੱਲ ਕਰ ਰਿਹਾ ਵੀ ਪਿਤਾ ਤੀਰਥਾਂ ਤੇ ਗਏ। ਸਮਝੇ ਨਹੀਂ ਤੁਸੀਂ। ਗੁਰੂ ਨਾਨਕ ਸਾਹਿਬ ਹੀ ਹਰਿਦੁਆਰ ਗਏ ਨੇ, ਕਾਬੇ ਦੀ ਜ਼ਿਆਰਤ ਕਰਨ ਵਾਲੇ ਕਾਜ਼ੀਆਂ ਨੂੰ ਸਮਝਾਉਣ ਗਏ ਨੇ, ਕਾਬੇ ਸਿਜਦਾ ਕਰਨ ਨਹੀਂ ਗਏ। ਹਰਿਦੁਆਰ ਪੰਡਤ ਨੂੰ ਸਮਝਾਉਣ ਗਏ ਨੇ, ਕਰਤੇ ਨਾਲ ਜੋੜਨ ਗਏ ਨੇ ਵੀ ਕਿਰਤ ਤੇ ਮਿਟ ਜਾਂਦੀ ਹੈ, ਸਿਰ ਝੁਕਾਉਣ ਨਹੀਂ ਗਏ। ਵੇਖੋ ਇਹ ਕਾਰਨ ਸੀ, ਜੇ ਕੱਲੇ ਕੱਲੇ ਬੰਦੇ ਨੂੰ ਤੁਸੀਂ ਰੱਬ ਨਾਲ ਜੋੜਨਾ ਹੈ ਨਾ ਵੀ ਉਹ ਨਵੇਂ ਰਸਤੇ ਤੇ ਚੱਲੇ, ਇਹ ਬੜਾ ਔਖਾ ਕੰਮ ਹੈ। ਆਬਾਦੀ ਬੜੀ ਹੈ ਦੁਨੀਆ 'ਚ, ਮਨੁੱਖੇ ਸਰੀਰ ਦੀ ਇੰਨੀ ਉਮਰ ਨਹੀਂ ਹੁੰਦੀ ਵੀ ਸਾਰਿਆਂ ਨੂੰ ਸਮਝਾਓਗੇ। ਗੁਰੂ ਪਾਤਸ਼ਾਹ ਕੀ ਕਰਦੇ ਸੀ, ਮਹਾਪੁਰਸ਼ ਇਹ ਕਰਦੇ ਨੇ, ਫਿਰ ਆਗੂ ਨੂੰ ਫੜ ਲੈਂਦੇ ਨੇ ਵੀ ਜੇ ਆਗੂ ਸਿੱਧੇ ਰਸਤੇ ਚੱਲ ਪਿਆ ਨਾ, ਕੋਈ ਰਾਜਾ, ਕੋਈ ਪੰਡਤ, ਕੋਈ ਵਿਦਵਾਨ, ਆਗੂ ਦੀ ਫੋਲੋਇੰਗ ਬੜੀ ਹੁੰਦੀ ਹੈ, ਆਗੂ ਦੇ ਪਿੱਛੇ ਲੋਕ ਬੜੇ ਹੁੰਦੇ ਨੇ, ਰਾਜੇ ਪਿੱਛੇ ਪਰਜਾ ਬੜੀ ਹੁੰਦੀ, ਸਾਧ ਪਿੱਛੇ ਚੇਲੇ ਬੜੇ ਹੁੰਦੇ ਨੇ। ਜੇ ਆਗੂ ਪਿੱਛੇ ਚੱਲ ਪਿਆ ਤੇ ਚੇਲੇ ਲੱਖਾਂ ਨਾਲ ਚੱਲਣਗੇ। ਤਾਂ ਹੀ ਸਿੱਧਾਂ ਨੂੰ ਫੜਿਆ ਮਹਾਰਾਜ ਨੇ।
ਵੀ ਸਿੱਧ ਉਦੋਂ ਸਭ ਦੇ ਆਗੂ ਸਨ। ਜੇ ਸਿੱਧ ਸਾਡੇ ਨਾਲ ਚੱਲ ਪਏ, ਰੱਬ ਦੇ ਅਕਾਲ ਪੁਰਖ ਦੇ ਗੁਣ ਗਾਉਣ ਲੱਗ ਪਏ, ਲੋਕ ਪਿੱਛੇ ਚੱਲਣਗੇ। ਕੱਲੇ ਕੱਲੇ ਨੂੰ ਬਦਲਣਾ ਔਖਾ ਹੈ। ਸੋ ਤੀਰਥਾਂ ਤੇ ਮਹਾਰਾਜ ਤਾਂ ਜਾਂਦੇ ਸੀ, ਤੀਰਥਾਂ ਤੇ ਪੰਡਤਾਂ ਦੀ, ਬ੍ਰਾਹਮਣਾਂ ਦੀ ਫੋਲੋਇੰਗ ਬੜੀ ਸੀ, ਉਹਨਾਂ ਦੇ ਸੇਵਕ ਬੜੇ ਸਨ। ਤੇ ਕਾਹਦੇ ਲਈ ਜਾਂਦੇ ਸਨ? ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਤੀਰਥ ਤੇ ਗੁਰੂ ਕਿਉਂ ਜਾਂਦਾ ਹੈ? ਉਹ ਤੇ ਆਪ ਖੁਦ ਖੁਦਾ ਹੈ। ਗੁਰੂ ਪਰਮੇਸ਼ਰ ਇੱਕੋ ਜਾਣਦੇ, ਰੱਬ ਨੂੰ ਕੀ ਲੋੜ ਪਈ ਤੀਰਥਾਂ ਤੇ ਜਾਣ ਦੀ? ਉਹ ਤੇ ਆਪ ਪਾਪ ਕੱਟਣ ਵਾਲਾ ਹੈ। ਕਹਿੰਦੇ ਨਹੀਂ, ਉਹਨੂੰ ਲੋੜ ਨਹੀਂ ਸੀ, ਉਹ ਤਾਂ ਗਏ ਨੇ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰਵਟ ਭਾਗੀ ਪਾਇਆ। ਭੁੱਲਿਆਂ ਨੂੰ ਸਿੱਧੇ ਰਸਤੇ ਪਾਉਣ ਗਏ ਨੇ, ਭੂਲੇ ਕੋ ਗੁਰ ਮਾਰਗ ਪਾਇਆ। ਔਰ ਜਦੋਂ ਭੁੱਲੇ ਸਿੱਧੇ ਰਸਤੇ ਪੈਂਦੇ ਸਨ, ਪੰਡਤ ਉਹਨਾਂ ਦੇ ਪਿੱਛੇ ਲੁਕਾਈ ਤੁਰ ਪੈਂਦੀ ਸੀ। ਤਾਂ ਹੀ ਤੇ ਔਰੰਗਜ਼ੇਬ ਨੇ ਕਿਹਾ ਸੀ, ਕਸ਼ਮੀਰ ਦੇ ਪੰਡਤ ਆਗੂ ਨੇ, ਇਹ ਜੰਜੂ ਲਾਹ ਕੇ ਕਲਮਾ ਪੜ੍ਹ ਲੈਣ ਤੇ ਇਹਨਾਂ ਪਿੱਛੇ ਸਾਰੇ ਹਿੰਦੂ ਚੱਲਣਗੇ। ਉਹ ਖੈਰ ਧੱਕੇ ਨਾਲ ਜੰਜੂ ਲਵਾਉਂਦਾ ਸੀ, ਪਾਤਸ਼ਾਹ ਪ੍ਰੇਮ ਨਾਲ ਪ੍ਰੇਰ ਕੇ ਰੱਬ ਨਾਲ ਜੋੜਦੇ ਸਨ। ਫਿਰ ਜੇ ਕੋਈ ਪੰਡਤ ਬ੍ਰਾਹਮਣ ਜਗਜੀਤ ਵਰਗਾ ਜੁੜਦਾ ਸੀ, ਲੋਕ ਪਿੱਛੇ ਤੁਰ ਪੈਂਦੇ ਸਨ। ਤੇ ਗੁਰੂ ਕਰਾਉਂਦਾ ਕੀ ਸੀ ਤੀਰਥਾਂ ਤੇ ਜਾ ਕੇ? ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਇਉਂ ਤੀਰਥ ਤੇ ਗੁਰੂ ਤੇਗ ਬਹਾਦਰ ਸਾਹਿਬ ਗਏ ਤੇ ਕੀ ਕਰਦੇ ਨੇ? ਜਬ ਹੀ ਜਾਤ ਤ੍ਰਿਭੈਣੀ ਭਏ, ਪੁੰਨ ਦਾਨ ਦਿਨ ਕਰਤ ਬਤਾਏ। ਉਥੇ ਦਾਨ ਪੁੰਨ ਕੀਤਾ। ਇਹ ਤੇ ਫਿਰ ਤਰਕ ਹੋ ਜਾਂਦਾ, ਅੱਛਾ ਜੀ, ਇਹ ਕਵੀ ਕਹਿ ਰਿਹਾ ਮੇਰੇ ਪਿਤਾ ਨੇ ਦਾਨ ਕੀਤਾ, ਇਹਦਾ ਮਤਲਬ ਬ੍ਰਾਹਮਣਾਂ ਨੂੰ ਦਾਨ ਕੀਤਾ, ਤੇ ਉਹ ਜਿਹੜਾ ਕਵੀ ਹੈ ਉਹਦਾ ਪਿਤਾ ਫਿਰ ਹਿੰਦੂ ਹੋਵੇਗਾ ਨਾ? ਬਾਣੀ ਕਹਿੰਦੀ ਹੈ, ਸਤਿਗੁਰ ਦਾਤਾ ਜੀ ਕਾ ਸਭ ਸਹਿ ਦੇ ਆਧਾਰ। ਗੁਰੂ ਸਾਰਿਆਂ ਦਾ ਹੀ ਦਾਤਾ ਹੈ, ਭਾਵੇਂ ਤੂੰ ਬ੍ਰਾਹਮਣ ਹੈ, ਛਤਰੀ ਹੈ, ਵੈਸ਼ ਹੈ, ਜੋ ਸਰਣੇ ਆਵੈ ਤਿਸ ਕੰਠ ਲਾਵੈ ਉਹ ਬਿਰਦ ਸੁਆਮੀ ਸੰਦਾ। The true Guru is the giver of all the treasures. ਗੁਰੂ ਜੋ ਚਾਹੇ ਦੇ ਸਕਦਾ ਏ, ਸਭ ਖਜ਼ਾਨਿਆਂ ਦਾ ਮਾਲਕ ਗੁਰੂ ਹੈ। ਜਬ ਹੀ ਜਾਤ ਤ੍ਰਿਭੈਣੀ ਭਏ, ਪੁੰਨ ਦਾਨ ਦਿਨ ਕਰਤ ਬਿਤਏ, ਤਹੀ ਪ੍ਰਕਾਸ਼ ਹਮਾਰਾ ਭਇਓ। ਜਦੋਂ ਤ੍ਰਿਵੈਣੀ ਸਨ, ਉਦੋਂ ਅਸੀਂ ਗਰਭ ਦੇ ਵਿੱਚ ਉਹ ਸਰੀਰ ਅਸਤਿਤ ਹੋਇਆ ਜਿਹਦੇ ਵਿੱਚ ਸਾਡੀ ਅਗੰਮੀ ਜੋਤ ਆ ਕੇ ਵਸਣੀ ਸੀ। ਗਰਭ ਸਥਾਪਿਤ ਹੋ ਗਿਆ, ਸਥਿਤ ਹੋ ਗਿਆ। ਇਹਦੇ ਬਾਅਦ ਕਹਿੰਦੇ ਨੇ ਪਟਨਾ ਸ਼ਹਿਰ ਵਿਖੈ ਭਵ ਲਇਓ, ਤੇ ਅਸੀਂ ਪ੍ਰਗਟ ਹੋਏ ਪਟਨਾ ਸ਼ਹਿਰ ਦੇ ਅੰਦਰ।
ਸਤਾਰਾਂ ਸੌ ਤੇਈ ਬਿਕਰਮੀ ਸੰਮਤ ਪੋਹ ਸੁਦੀ ਸਤਵੀਂ ਨੂੰ ਮਹਾਰਾਜ ਪਟਨੇ ਦੀ ਪਾਕ ਧਰਤੀ ਤੇ ਪ੍ਰਗਟ ਹੋਏ। ਉਦੋਂ ਇਸ ਪਰਿਵਾਰ ਦੇ ਅੰਦਰ ਮਾਤਾ ਗੁਜਰੀ ਦੇ ਨਾਲ ਉਹਨਾਂ ਦੀ ਸੱਸ ਗੁਰੂ ਤੇਗ ਬਹਾਦਰ ਸਾਹਿਬ ਦੀ ਮਾਤਾ ਨਾਨਕੀ ਸੀ। ਮਾਮਾ ਕਿਰਪਾਲ ਚੰਦ ਮਾਤਾ ਗੁਜਰੀ ਜੀ ਦਾ ਭਾਈ, ਉਹ ਵੀ ਉੱਥੇ ਹੈ। ਗੁਰੂ ਤੇਗ ਬਹਾਦਰ ਸਾਹਿਬ ਉਦੋਂ ਸੰਗਤਾਂ ਨੂੰ ਦੂਰ ਦਰੇਡੇ ਅਸਾਮ ਵਾਲੇ ਇਲਾਕੇ 'ਚ ਤਾਰਨ ਗਏ ਨੇ। ਸਿੱਖਾਂ ਨੇ ਜਾ ਕੇ ਖਬਰ ਦਿੱਤੀ, ਮਹਾਰਾਜ ਸਾਹਿਬਜ਼ਾਦੇ ਪ੍ਰਗਟ ਹੋਏ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਗਟ ਦੀ ਖਬਰ ਦਿੱਤੀ ਗਈ।